ਇੱਕ ਮੈਂ ਬੇਨਤੀ ਤੁਹਾਡੇ ਚਰਨਾਂ ਦੇ ਵਿੱਚ ਕਰਨੀ ਚਾਹੁੰਦਾ ਵੀ ਇੱਕ ਹੱਕ ਸਾਡਾ ਹੁੰਦਾ, ਅਸੀਂ ਉਹਦੀ ਵਰਤੋਂ ਹੀ ਨਹੀਂ ਕਰਦੇ, ਉਹਦੇ ਦੋਸ਼ੀ ਅਸੀਂ ਹਾਂ। ਜਿਹੜੇ ਹੱਕ ਖੋਹੰਦੇ ਨੇ ਉਹਦੇ ਦੋਸ਼ੀ ਉਹ ਜ਼ਾਲਮ ਲੋਕ ਨੇ, ਉਹਨਾਂ ਵਿਰੁੱਧ ਸੰਘਰਸ਼ ਹੋ ਜਾਂਦਾ ਹੈ। ਪਰ ਜਿਹੜਾ ਸਾਡਾ ਅਧਿਕਾਰ ਹੈ, ਦੇ ਕੇ ਪਰਮੇਸ਼ਰ ਨੇ ਭੇਜਿਆ ਦੁਨੀਆ ਤੇ, ਉਹ ਕਿਹੜਾ ਹੈ? ਥੋੜ੍ਹਾ ਜਿਹਾ ਬਾਣੀ ਦੇ ਵਿੱਚੋਂ ਪੜ੍ਹ ਲਈਏ। ਸਾਡਾ ਅਧਿਕਾਰ ਹੈ ਕਿ ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਤੁਹਾਡਾ ਅਧਿਕਾਰ ਹੈ, ਤੁਹਾਡਾ ਹੱਕ ਹੈ ਕਿ ਤੁਸੀਂ ਅੰਮ੍ਰਿਤ ਤੱਕ ਪਹੁੰਚੋ ਤੇ ਉਹ ਸਾਡੇ ਅੰਦਰ ਹੀ ਹੈ। ਬਾਣੀ ਦੇ ਵਿੱਚ ਅੰਮ੍ਰਿਤ ਹੈ ਤੇ ਬਾਣੀ ਅੰਦਰਲੇ ਅੰਮ੍ਰਿਤ ਨੂੰ ਬਾਹਰ ਪ੍ਰਗਟ ਕਰਦੀ ਹੈ। ਗੁਰਬਾਣੀ ਦਾ ਸਿੱਖ ਜਿਉਂ-ਜਿਉਂ ਅਭਿਆਸ ਕਰਦਾ ਹੈ, ਗੁਰਬਾਣੀ ਦਾ ਨਿਤਨੇਮ ਕਰਦਾ, ਗੁਰਬਾਣੀ ਦਾ ਦੀ ਵਿਚਾਰ ਕਰਦਾ, ਗੁਰਬਾਣੀ ਨਾਲ ਪ੍ਰੇਮ ਕਰਦਾ, ਤੇ ਗੁਰੂ ਕੀ ਬਾਣੀ ਸਾਡੇ ਆਪਣੇ ਆਪ ਦੇ ਵਿੱਚੋਂ ਹੀ ਅੰਮ੍ਰਿਤ ਨੂੰ ਪੈਦਾ ਕਰਨ ਲੱਗ ਜਾਂਦੀ ਹੈ। ਸਰੀਰ ਦੇ ਰੋਮਾਂ ਦੇ ਵਿੱਚੋਂ ਵੀ ਅੰਮ੍ਰਿਤ ਪੈਦਾ ਸ਼ੁਰੂ ਹੋ ਜਾਂਦਾ ਹੈ, ਰਸਨਾ ਦੇ ਵਿੱਚੋਂ ਵੀ ਅੰਮ੍ਰਿਤ ਪੈਦਾ ਹੁੰਦਾ ਹੈ, ਅੱਖਾਂ ਦੇ ਵਿੱਚੋਂ ਵੀ ਅੰਮ੍ਰਿਤ ਪੈਦਾ ਹੁੰਦਾ ਹੈ। ਇਹਨੂੰ ਸੰਤ ਕਹਿੰਦੇ ਨੇ, ਜਿਹਦੇ ਅੰਦਰੋਂ ਅੰਮ੍ਰਿਤ ਪੈਦਾ ਹੋਵੇ। ਅੰਮ੍ਰਿਤ ਇੱਕ ਯਾਨੀ ਕਿ ਐਸਾ ਸਰੂਰ, ਐਸਾ ਨਸ਼ਾ ਜੋ ਵਿਚਾਰਾਂ ਨੂੰ ਬੰਦ ਕਰ ਦਿੰਦਾ ਹੈ, ਜੋ ਢਹਿੰਦੀ ਕਲਾ ਨੂੰ ਖਤਮ ਕਰ ਦਿੰਦਾ ਹੈ, ਜੋ ਝੋਰੇ ਨੂੰ ਖਤਮ ਕਰ ਦਿੰਦਾ ਹੈ, ਗਮ ਨੂੰ ਖਤਮ ਕਰ ਦਿੰਦਾ ਹੈ। ਦੁਬਿਧਾ, ਦਵੈਤ, ਈਰਖਾ, ਨਿੰਦਿਆ, ਚੁਗਲੀ, ਇਹ ਸਭ ਕੱਟ ਦਿੰਦਾ। ਉਹ ਦਵਾਈ ਹੈ ਇੱਕ ਤਰ੍ਹਾਂ ਦੀ। ਇਹ ਸਾਰੇ ਰੋਗ ਨੇ ਤੇ ਸਾਰੀ ਦੁਨੀਆ ਇਹਦੇ ਤੋਂ ਪੀੜਿਤ ਹੈ। ਜੋ ਜੋ ਦੀਸੈ ਸੋ ਸੋ ਰੋਗੀ।